ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ? ਤੇ ਆਪਾਂ ਜਿਹੜੀ ਆਪਣੀ ਮੱਝ ਸੂਈ ਸੀ ਬਿੱਲੋ ਦੀ ਮਾਂ, ਉਹਦੀ ਚਵਾਈ ਕਰਨ ਲੱਗੇ ਆਂ ਜੀ। ਅੱਜ ਇਹ ਕੰਡਮ ਜੀ ਸੀ ਕਰਕੇ ਆਪਾਂ ਵੈਸੇ ਵੀਡੀਓ ਬਣਾ ਰਹੇ ਹਾਂ, ਦੇਖੋ।
ਲੈ ਮੈਂ ਜੀ ਛੱਡਿਆ ਹੀ। ਲੈ ਬਿਮਾਰੀ ਹੈ। ਆ ਜਾ ਦੋ ਥਣ ਚੰਗਾ ਤੇ ਦੋ ਥਣ ਅੱਧੇ ਅੱਧੇ ਚੰਗਾ ਤੇ।
ਚੱਲ ਚੱਲ ਆ ਨਾ ਡੋਲ ਤੇ ਢੋਲੀ ਨਾ ਢਲਾ ਦੀ ਕਿਤੇ। ਇਹ
ਸਾਰਾ ਮਾਰਨ ਦਮ।
ਲਓ ਜੀ, ਲੈ ਮਿਲਕਿੰਗ।
ਮੱਝ ਤਾਂ ਕਿੱਦੇ ਕੀਟੂ ਹਾਈ, ਉਹਦਾ ਬੜਾ ਸਾਰਾ ਕੁਝ ਫੇਂਟ ਦੇਗੀ। ਲੋਹਾ ਲਾਇਆ ਲਾ ਦੂੰਗੀ।
ਨਹੀਂ।
ਜਸਮਨ ਜਾਂਦਾ ਤੇ।
ਲੈ ਵਿੱਚ ਮਿਲਕਿੰਗ ਟਾਈਮ ਹੈ ਜੀ, ਸ਼ਾਮ ਦਾ ਟਾਈਮ ਹੈ। ਇੱਕ ਆਪਾਂ ਨੇ ਉੱਧਰ ਵੱਡੀ ਮੱਝ ਦਾ ਕੱਟਾ ਛੱਡਿਆ ਹੋਇਆ, ਇਹ ਵੀ ਐਚ ਐਲ ਡੀ ਵੀ ਦਾ ਅਤੇ ਆਹ ਵੀ ਐਚ ਐਲ ਡੀ ਵੀ ਦੀ ਕੱਟੀ ਹੈ ਜੀ। ਬਹੁਤ ਵਧੀਆ ਰਿਜ਼ਲਟ ਨੇ ਐਚ ਐਲ ਡੀ ਵੀ ਦੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ। ਲਗਭਗ ਆਪਣੀਆਂ ਸਾਰੀਆਂ ਮੱਝਾਂ ਹੀ ਸੂ ਸੂਈਆਂ ਹੋਈਆਂ ਨੇ ਜੀ, ਅਤੇ ਇਹਦੇ ਰਹਿੰਦੇ ਨੇ ਜੀ ਦਿਨ ਹਲੇ, ਤਾਰਿਆ ਤੂਰਿਆ ਘੱਟ ਹੈ ਜੀ ਇਹਨੇ, ਪੰਦਰਾਂ ਵੀਹ ਦਿਨ ਬਾਕੀ ਨੇ ਇਹਦੇ ਵੀ। ਬਾਕੀ ਆਹ ਆਪਣੀ ਨੀਲੀ ਰਾਵੀ ਦੀ, ਇਹਦੇ ਵੀ ਬਾਦਲ ਦਾ ਸੀਮਨ ਲੱਗਿਆ ਹੋਇਆ, ਜਿਹੜਾ ਆਪਣਾ ਏ ਬੀ ਸੀ ਵਾਲਿਆਂ ਦਾ ਬਾਦਲ ਹੈ। ਅਤੇ ਆਹ ਕੱਟੀਆਂ ਆ ਗਈਆਂ ਆਪਣੀਆਂ ਤਿੰਨ, ਦੇਖੋ ਜੀ। ਸ਼ਾਮ ਦਾ ਟਾਈਮ ਹੈ ਜੀ, ਮਿਲਕਿੰਗ ਚੱਲ ਰਹੀ ਹੈ। ਇਹ ਝੋਟੀ ਆਪਣੀ ਜੀ ਸੂਈ ਨੂੰ ਚਾਰ ਪੰਜ ਦਿਨ ਹੋਏ ਨੇ। ਇਹ ਖਰਾਬ ਮਤਲਬ ਆਪ ਆਪਣੇ ਆਪ ਨਹੀਂ ਸੂਈ ਜੀ, ਡਾਕਟਰ ਦੇ ਸਵਾਉਣ ਕਰਕੇ ਬੱਚੇਦਾਨੀ ਥੋੜ੍ਹੀ ਇਨਫੈਕਸ਼ਨ ਹੋ ਗਈ ਸੀ, ਉਹਦੇ ਕਰਕੇ ਦੁੱਧ ਦੇ ਘੱਟ ਦੇ ਰਹੀ ਹੈ। ਨਹੀਂ ਇਹ ਸੋਲਾਂ ਕਿੱਲੋ ਦੁੱਧ ਤਿਆਰ ਹੈ ਜੀ। ਪਿਛਲੀ ਵਾਰੀ ਇਹਨੇ ਤੇਰਾਂ ਚੌਦਾਂ ਕਿੱਲੋ ਦੁੱਧ ਦਿੱਤਾ ਜੀ, ਐਤਕੀ ਤਾਂ ਸੋਲਾਂ ਸਤਾਰਾਂ ਅਠਾਰਾਂ 'ਤੇ ਵੀ ਜਾਣੀ ਚਾਹੀਦੀ ਹੈ ਜੀ। ਬਈ ਖਾ ਪੀ ਨਹੀਂ ਰਹੀ ਸਹੀ, ਤਾਂ ਵੀ ਚੱਕਰ ਪੈ ਰਿਹਾ ਜੀ। ਕੱਟੀ ਦੇਖੋ ਜੀ, ਪਿਛਲੀ ਵਾਰ ਦੀ ਕੱਟੀ ਇਹਦੀ ਆ ਹੈ ਜੀ ਜਿਹੜੀ ਆ ਖੜ੍ਹੀ ਹੈ, ਅਤੇ ਐਤਕੀ ਦੀ ਕੱਟੀ ਦੇਖੋ, ਬਹੁਤ ਸੋਹਣਾ ਐਚ ਐਲ ਡੀ ਵੀ ਦਾ ਰਿਜ਼ਲਟ ਹੈ ਜੀ। ਆਹ ਆਪਣੀ ਵੱਡੀ ਮੱਝ ਜੀ। ਹੋਰ ਬਈ ਓਕੇ ਆ। ਆ ਇਹਦਾ ਵੀ ਬਾਰਾਂ ਤੇਰਾਂ ਕਿੱਲੋ ਦੁੱਧ ਤਿਆਰ ਹੈ ਜੀ ਇਹਦੇ ਥੱਲੇ।
ਖੜ ਜਾ। ਓਏ ਆ ਜਾਊ, ਚਲੋ ਚਲੋ।
ਸ਼ਾਮ ਦਾ ਟਾਈਮ ਹੈ ਜੀ, ਲੈ ਮਿਲਕਿੰਗ ਜੀ। ਆਹ ਕਰੋ ਜੀ ਕੰਡੇ ਵਾਲੇ ਦੀ ਕੱਟੀ ਚੈੱਕ। ਚੰਗੇ ਸੀਮਨ ਭਰਵਾਇਆ ਕਰੋ ਜੀ, ਚੰਗੇ ਸੀਮਨ 'ਤੇ ਕੰਮ ਕਰਨਾ ਜ਼ਰੂਰੀ ਹੈ।
ਉਹ ਬੜਾ ਤਾਂ ਦੇ।
ਤੂੰ ਖੜ ਜਾ ਮਾੜਾ ਜਿਹਾ, ਆ ਰੂਬੀ ਦਾ ਧਿਆਨ ਰੱਖੀ ਵਾਲੀ।
ਇਹ ਲੱਪੜ ਨਹੀਂ ਪੈਣਗੇ।
ਬੋਲਾ ਕੰਦ ਲਿਆ
ਜਿਹੜੇ ਵੀਰ ਬਾਈ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਚੁੰਗ ਲੈ ਥੋੜਾ
ਧੰਨਵਾਦ ਜੀ। ਕਿਹੜੇ ਕਿਹੜੇ ਵੀਰ ਆਏ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਭੁੱਖੀ ਮਰੀ ਜਾਵੇ ਰਾਤ ਨੂੰ।
ਕਿਵੇਂ ਕੱਟੀ ਚੈੱਕ ਕਰੋ ਜੀ।
ਥੋੜਾ ਜਿਹਾ ਹੋਰ ਛੱਡਤਾ।
ਹਾਏ ਬਿੱਲੋ ਬਿੱਲੋ ਨੀਂਦਰਾ।
ਇਹ ਤਾਂ ਗੰਗਣਾ ਇਹ
ਆਹ ਆਪਣਾ ਡੋਗਰ ਜੀ। ਨਾ ਹੁਣ ਨਹੀਂ ਹੈਗੀ ਲੱਸੀ, ਫੇਰ ਪਿਆਵਾਂਗੇ ਤੜਕੇ।
ਤੂਫਾਨ ਹੈ ਤੂਫਾਨ ਨੀਂਦ
ਲੱਸ ਲੱਸੀ ਤਾਂ ਤੜਕੇ ਪਿਆਵਾਂਗੇ। ਆਹ ਦੇਖੋ ਜੀ ਬਿੱਲੋ।
ਓਏ ਉਹ ਕਿਉਂ ਲੱਗ ਰਹੀ ਹੈਗੀ ਪਿੱਟਣਾ ਬੁੜੀ।
ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ, ਸਾਡੇ ਚੈਨਲ ਤੇ ਆਏ ਨੇ, ਜਿਨ੍ਹਾਂ ਨੇ ਵੀਡੀਓ ਦੇਖੀ। ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਦਿਓ ਬਾਈ। ਆਹ ਦੇਖੋ ਆਪਣਾ ਸੈਟਅਪ, ਖੁੱਲੀਆਂ ਛੱਡਦਾ ਨੇ ਇੱਥੇ।
ਹੈਲੋ ਹੈਲੋ।
ਲਾਈਵ ਚੱਲ ਰਿਹਾ।
ਦੇਖੇ ਚੰਗਲੇ ਜਿਸ ਨੂੰ ਸਾਰੇ
ਆਪਣੀ ਆਪਦੀ ਡੇਅਰੀ ਹੈ ਜੀ ਪਿੰਡ ਦੇ ਵਿੱਚ, ਚੱਕਲੀ ਸ਼ੇਰ ਪਿੰਡ ਹੈ।
ਉਰੇ ਖੜ ਜਾ, ਰੂਬੀ ਨਾ ਇਹ।
ਓਏ ਉਰੀ ਖੜੇ ਆ, ਮਾੜਾ ਜਿਹਾ ਵੀ ਨੀ।
ਧੰਨਵਾਦ ਦੋਸਤੋ।